ਲੈ ਵੀ ਸੱਜਣੋ, ਜਿਹੜੇ ਨਿਊ ਮਾਲਵਾ ਵਾਲੇ ਜੈਤੋ ਵਾਲੇ ਟੋਕੇ ਆ ਨਾ, ਉਹ ਬਿਲਕੁਲ ਚੰਡੀਗੜ੍ਹ ਦੇ ਕੋਲੇ ਕੰਪਨੀ ਨੇ ਆਊਟਲੈਟ ਖੋਲਤਾ ਬਨੂੜ ਦੇ ਵਿੱਚ। ਇਹ ਉਹ ਟੋਕਾ ਸੱਜਣੋ ਵੀ ਜਿਹੜਾ ਆਪਣੇ ਸੋਸ਼ਲ ਮੀਡੀਆ ਤੇ ਇੱਕ ਹਫਤਾ ਪੂਰਾ ਤਸੱਲੀ ਨਾਲ ਛਾਇਆ ਰਿਹਾ, ਜਿਹਦੇ ਤੇ ਆਪਾਂ ਨਾ ਛਟੀਆਂ, ਤੂਤ ਦੀਆਂ ਛਟੀਆਂ ਜਿਹੜੀਆਂ ਐ ਗੂਠਿਆਂ ਨਾਲ ਮੋਟੀਆਂ ਸੀ, ਉਹੋ ਜਿਹੀਆਂ ਕੁਤਰ ਕੁਤਰ ਕੇ ਵੇਖੀਆਂ। ਇਹ ਛਟੀਆਂ ਕੁਤਰ ਲੋ, ਪਰਾਲੀ ਕੁਤਰ ਲੋ, ਪੱਠੇ ਕੁਤਰ ਲੋ, ਚਰੀ, ਇਹ ਤਾਂ ਮਤਲਬ ਛੋਟੀਆਂ ਚੀਜ਼ਾਂ ਆ ਗਈਆਂ। ਕੁਛ ਮਰਜ਼ੀ ਕੁਤਰ ਲੋ, ਕੁਤਰਾ ਕਰੀ ਜਾਂਦਾ, ਜਿਵੇਂ ਜਿਵੇਂ ਕੁਤਰਾ ਕਰੀ ਜਾਂਦਾ ਤਿੱਖਾ ਹੋਈ ਜਾਂਦਾ, ਰਿਪੇਅਰ ਕੋਈ ਨਹੀਂ। ਸ਼ਰਮਾ ਜੀ ਆਪਣੇ ਨਾਲ ਆ, ਆਪਣੇ ਨਾਲ ਗੱਲਬਾਤ ਕਰਨਗੇ। ਸਭ ਤੋਂ ਵੱਡੀ ਗੱਲ ਇਉਂ ਆ, ਚੰਡੀਗੜ੍ਹ ਵਾਲੇ ਪਾਸੇ ਸ਼ਰਮਾ ਜੀ ਕਹਿੰਦੇ ਮੰਗਦੇ ਹੀ ਬਹੁਤ ਸੀ ਲੋਕ, ਤੇ ਟਰਾਂਸਪੋਰਟੇਸ਼ਨ ਦਾ ਤੁਹਾਨੂੰ ਖਰਚਾ ਬਾਈ ਸੱਜਣੋਂ ਹੁਣ ਪੈਣੋਂ ਹਟ ਜਾਣਾ, ਕਿਉਂਕਿ ਜਿਹੜੇ ਰੇਟ ਕੰਪਨੀ 'ਚ ਮਿਲਦਾ ਉਹੀ ਰੇਟ ਇੱਥੇ ਆਊਟਲੈਟ ਤੇ ਤੁਹਾਨੂੰ ਮਿਲ ਜੂਗਾ ਬਨੂੜ ਦੇ ਵਿੱਚੋਂ। ਬਾਕੀ ਗੱਲਬਾਤ ਆਪਾਂ ਬਾਈ ਹੁਣਾਂ ਨਾਲ ਕਰ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸ਼ਰਮਾ ਜੀ, ਐਂ ਤਾਂ ਨਹੀਂ ਹੋਊਗਾ ਬੰਦੇ ਦੇ ਦਿਲ ਦੇ ਵਿੱਚ ਧੜਕੂ ਵੀ ਜੇ ਅਸੀਂ ਜੈਤੋ ਤੋਂ ਲੈਂਦੇ, ਅਸੀਂ ਅਸਲ ਦੇ ਵਿੱਚ ਮਾਲਕਾਂ ਨੂੰ ਤਾਂ ਹੀ ਲਿਆਂਦਾ, ਮੇਨ ਨਿਊ ਮਾਲਵਾ ਦੇ ਮਾਲਕਾਂ ਨੂੰ, ਕਿ ਆਪਾਂ ਤੁਹਾਡੇ ਨਾਲ ਇੱਥੇ ਹੀ ਜ਼ਬਾਨ ਕਰ ਲਈਏ ਪੱਕੀ, ਵੀ ਅਗਲਾ ਸੋਚੇ ਯਾਰ ਆਪਾਂ ਨੂੰ ਜੇ ਡਾਇਰੈਕਟ ਫੈਕਟਰੀ ਤੋਂ ਲੈਂਦੇ ਤਾਂ ਸਸਤਾ ਪੈ ਜਾਣਾ ਸੀ, ਇੱਥੇ ਆਊਟਲੈਟ ਤੋਂ ਪਾਵਾਂਗੇ ਤਾਂ ਸ਼ਾਇਦ ਖਰਚੇ ਪੈਣਗੇ।
ਜੀ
ਐਵੇਂ ਤਾਂ ਨਹੀਂ ਕੋਈ ਗੱਲ?
ਬਿਲਕੁਲ ਨਹੀਂ ਸਰ। ਸਭ ਤੋਂ ਪਹਿਲਾਂ ਤਾਂ ਤੁਹਾਡੇ ਵੀਵਰਸ ਨੂੰ ਔਰ ਪੂਰੇ ਜਿੱਥੇ ਜਿੱਥੇ ਵੀ ਆਪਣੀ ਵੀਡੀਓ ਸਰਕੂਲੇਟ ਹੋਈ ਜੀ, ਬਹੁਤ ਪਿਆਰ ਮਿਲਿਆ ਔਰ ਬਿਲਕੁਲ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਧੰਨਵਾਦ ਕਰਦਾ।
ਜੀ ਜੀ ਜੀ
ਇੰਨਾ ਪਿਆਰ ਮਿਲਿਆ ਪ੍ਰੋਡਕਟ ਨੂੰ ਔਰ ਕੰਟੀਨਿਊ ਹੁਣ ਵੀ ਆਪਣਾ ਟ੍ਰੈਂਡਿੰਗ 'ਚ ਆ ਸਰ।
ਜੀ,
ਮਤਲਬ ਤੁਸੀਂ ਯਕੀਨ ਕਰਿਓ, ਮੇਰੇ ਕੋਲੇ ਉਸ ਵੇਲੇ ਇੱਕ ਹਫ਼ਤੇ ਦੀ ਬੁਕਿੰਗ ਸੀ, ਅੱਜ 15 ਦਿਨਾਂ ਦੀ ਬੁਕਿੰਗ ਐਡਵਾਂਸ ਚੱਲੀ ਜਾਂਦੀ ਹੈ।
ਕੀ ਬਾਤ ਆ
ਠੀਕ ਆ ਜੀ, 0% ਕੰਪਲੇਂਟ ਆ ਜੀ।
ਜੀ।
ਦੇਖੋ, ਸੋਸ਼ਲ ਮੀਡੀਆ ਤੇ ਜਦੋਂ ਵੀ ਕੋਈ ਆਪਾਂ ਪੋਸਟ ਕਰਦੇ ਆ, ਕੋਈ ਚੀਜ਼ ਆਉਂਦੀ ਆ, ਤਾਂ ਉਹ ਦੋਨੇ ਚੀਜ਼ਾਂ ਨਾਲ ਨਾਲ ਚੱਲਦੀਆਂ, ਨੈਗੇਟਿਵਿਟੀ ਤੇ ਪੋਜ਼ਿਟਿਵਿਟੀ, ਔਰ ਜ਼ਰੂਰੀ ਵੀ ਹੈ।
ਹੂੰ ਹਾਂ, ਹੂੰ,
ਸਾਰਥਕ ਆਲੋਚਨਾ ਹੋਣੀ ਬਹੁਤ ਜ਼ਰੂਰੀ ਹੈ ਸਰ ਤੁਹਾਡੇ ਕੰਮ ਦੀ, ਕਿਉਂਕਿ ਜੇ ਤੁਸੀਂ ਆਲੋਚਨਾ ਦਾ ਸਾਹਮਣਾ ਨਹੀਂ ਕਰਦੇ ਤਾਂ ਤੁਸੀਂ ਆਪਣੇ ਪ੍ਰੋਡਕਟ ਨੂੰ ਸੁਧਾਰ ਨਹੀਂ ਸਕਦੇ ਸਰ।
ਬਿਲਕੁਲ ਬਿਲਕੁਲ ਬਿਲਕੁਲ। ਆਜੋ, ਆ ਥੋੜਾ ਜਿਹਾ ਦੱਸੂਗਾ, ਇੱਥੇ ਆਜੋ। ਹਾਂਜੀ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ।
ਹੂੰ
ਔਰ ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਮੇਰੇ ਜਿਹੜੇ ਸੱਜਣਾਂ ਨੇ ਮੈਨੂੰ ਪਿਆਰ ਦਿੱਤਾ, ਹੌਸਲਾ ਅਫਜ਼ਾਈ ਦਿੱਤੀ, ਉਹਦੇ ਨਾਲ ਨਾਲ ਕੁਛ ਇਹੋ ਜਿਹੇ ਸੱਜਣ ਮਿੱਤਰ ਵੀ ਸੀ ਜਿਨ੍ਹਾਂ ਨੇ ਥੋੜ੍ਹੇ ਜਿਹੇ ਇਹ ਵਿਚਾਰ ਆਪਦੇ ਪੇਸ਼ ਕੀਤੇ ਵੀ ਆਹ ਚੀਜ਼ਾਂ ਸੁਧਾਰ ਦੀ ਲੋੜ ਆ ਇਹਨਾਂ 'ਚ, ਤਾਂ ਉਹ ਅਸੀਂ ਕੰਟੀਨਿਊ ਕਰ ਰਹੇ ਹਾਂ ਜੀ।
ਹੂੰ ਹੂੰ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਹੂੰ
ਦੂਜੀ ਗੱਲ ਹੈ, ਇਸ ਆਊਟਲੈਟ ਦੀ ਕਰਦੇ ਹਾਂ ਆਪਾਂ।
ਹੂੰ
ਜਿਹੜਾ ਇੱਧਰਲਾ ਏਰੀਆ ਸਰ, ਮੋਹਾਲੀ ਸਾਈਡ ਹੋ ਗਿਆ, ਨਿਊ ਚੰਡੀਗੜ੍ਹ ਹੋ ਗਿਆ, ਚੰਡੀਗੜ੍ਹ ਹੋ ਗਿਆ, ਸਾਰਾ ਇੱਧਰ ਪਟਿਆਲਾ ਬੈਲਟ ਪੈ ਗਈ ਔਰ ਨਾਲ ਇੱਧਰ ਹਰਿਆਣਾ ਟੱਚ ਕਰਦਾ ਜੀ, ਕਰਨਾਲ ਵਗੈਰਾ, ਜੋ ਵੀ ਇੱਧਰ ਜੀਂਦ, ਅੰਬਾਲਾ ਵਗੈਰਾ, ਤਾਂ ਇੱਧਰ ਬਹੁਤ ਜ਼ਿਆਦਾ ਟਰਾਂਸਪੋਰਟੇਸ਼ਨ ਦਾ ਖਰਚਾ ਪੈਂਦਾ ਸੀਗਾ ਜੀ, ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਸੀਗੀ।
ਹੂੰ ਹੂੰ
ਤਾਂ ਫਿਰ ਉਸ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਇਹ ਇੱਕ ਸੈਂਟਰ ਪੁਆਇੰਟ ਚੁਣਿਆ ਜੀ ਬਨੂੜ ਦਾ।
ਹੂੰ,
ਜਿੰਨਾ ਵੀ ਇੱਧਰਲਾ ਏਰੀਆ ਸਾਰਾ ਉਹਨੂੰ ਡਿਲੀਵਰੀ ਆਪਾਂ ਇੱਥੋਂ ਦਿੰਨੇ ਆ। ਔਰ ਜਿਹੜਾ ਤੁਹਾਡਾ ਕੁਐਸਚਨ ਸੀ ਮੇਨ ਕਿ ਫੈਕਟਰੀ ਨਾਲੋਂ ਤੁਹਾਨੂੰ ਇੱਥੇ ਜ਼ਿਆਦਾ ਤਾਂ ਨਹੀਂ ਪੇ ਕਰਨਾ ਪਊਗਾ, ਉਹ ਬਿਲਕੁਲ ਨਹੀਂ ਜੀ।
ਠੀਕ ਹੈ। ਹੂੰ
ਬਹੁਤ ਹੀ ਮਤਲਬ ਤੁਸੀਂ ਯਕੀਨ ਕਰਿਓ, ਕਸਟਮਰ ਨੂੰ 2000 ਤੋਂ ਲੈ ਕੇ 2500 ਰੁਪਿਆ ਸਸਤਾ ਪੈ ਰਿਹਾ ਇੱਥੇ ਆਊਟਲੈਟ ਖੋਲ੍ਹਣ ਦੇ ਨਾਲ, ਕਿਉਂਕਿ ਜਿਹੜਾ ਮੈਂ ਪਹਿਲਾਂ ਇੱਥੇ ਟਰਾਂਸਪੋਰਟ ਕਰਦਾ ਸੀ ਨਾ ਜੀ, ਉਹ ਪਰ ਮਸ਼ੀਨ 2500, 3000, 2500, 3000 ਰੁਪਿਆ ਕਿਰਾਇਆ ਪੈ ਜਾਂਦਾ ਸੀਗਾ।
ਇੱਥੇ ਜੀ ਕਿਰਾਇਆ ਪੈ ਜਾਂਦਾ ਜੀ।
ਤਾਂ ਉਸੇ ਜਿਹੜੀ ਇਹ ਮਤਲਬ ਆਪਾਂ ਦੂਰ ਕੀਤਾਗਾ ਸਮੱਸਿਆ ਨੂੰ।
ਹੁਣ ਤਾਂ ਆਲਟੋ ਗੱਡੀ 'ਚ ਧਰ ਕੇ ਲੈ ਜਾਊਗਾ ਬੰਦਾ ਇੱਥੋਂ ਦਾ।
ਸਰ ਜਾਂਦੀ ਆ, ਉਹ ਤਾਂ ਤੁਹਾਨੂੰ ਪਹਿਲਾਂ ਵੀ ਪਤਾ, ਆਲਟੋ 'ਚ ਜਾ ਵੜਦਾ, ਸਵਿਫਟ 'ਚ ਜਾ ਵੜਦਾ, ਜਾ ਵੜਦਾ, ਇਹ ਕੋਈ ਦਿੱਕਤ ਵਾਲੀ ਗੱਲ ਨਹੀਂ
ਹਾਂ ਹਾਂ ਹੂੰ ਹਾਂ ਵੀ ਇੱਥੋਂ ਬੰਦਾ ਲੈ ਜਾਊਗਾ।
ਜੀ। ਸਰ
ਇਹ ਅਨਅਸੈਂਬਲ ਵੀ ਹੋ ਜਾਂਦਾ ਵੀ ਜੇ ਇਹਨੂੰ ਖੋਲ ਕੇ ਧਰਨਾ ਹੋਵੇ ਗੱਡੀ 'ਚ।
ਨਹੀਂ, ਡਿਸਮੈਂਟਲ ਆਪਣੇ ਇਕੱਲੇ ਜਿਹੜੇ ਆਹ ਚੀਜ਼ਾਂ ਉੱਪਰਲੀਆਂ ਕਵਰ ਕੀਤੀਆਂ ਹੋਈਆਂ ਇਹ ਹੋ ਜਾਂਦੀਆਂ ਜੀ, ਬਾਕੀ ਫਿਕਸ ਹੀ ਹੁੰਦਾ ਸਾਰਾ ਸਿਸਟਮ।
ਹੂੰ
ਇਹ
ਠੀਕ ਆ। ਤੇ ਇਹ ਕਰਕੇ ਤੇ ਬੰਦਾ ਲਿਜਾ ਸਕਦਾ ਯਾਰ, ਜੇ ਗੱਡੀ 'ਚ ਲਿਜਾਣਾ ਗੱਡੀ 'ਚ ਹੀ ਜਾਂਦਾ ਹੈ।
ਜਾਂਦਾ ਹੀ ਜਾਂਦਾ, ਆਲਟੋ ਗੱਡੀ 'ਚ, ਸਵਿਫਟ ਗੱਡੀ 'ਚ ਆਰਾਮ ਨਾਲ ਚਲੇ ਜਾਂਦਾ।
ਹਾਂ, ਧਰੀ ਦਾ। ਤੇ ਆਪਣੇ ਕੋਲੇ ਇੱਥੇ ਉਦੋਂ ਆਪਣੇ ਕੋਲੇ ਸ਼ਾਇਦ 3 ਮਾਡਲ ਸੀ ਉੱਥੇ, ਤਿੰਨੇ ਹੀ ਮਿਲਣਗੇ ਇੱਥੋਂ
ਹਾਂ, ਤਿੰਨ ਮਾਡਲ ਸੀਗੇ ਜੀ, ਤਿੰਨੇ ਅਵੇਲੇਬਲ ਆ ਸਰ, ਤਿੰਨੇ ਅਵੇਲੇਬਲ ਆ। ਤੂੜੀ ਛਾਣਨ ਵਾਲੇ ਛਾਣਨੇ ਅਵੇਲੇਬਲ ਆ, ਉਹਦੇ ਨਾਲ ਜਨਰੇਟਰ ਸਰ, ਜਨਰੇਟਰ ਸੈੱਟ ਵੀ ਸਭ।
ਜੀ।
ਜਿਹੜੀ ਆਪਣੀ ਮੈਨੂਫੈਕਚਰਿੰਗ ਉੱਥੇ ਜੈਤੋ ਫੈਕਟਰੀ 'ਚ ਹੈਗੀ ਆ, ਉਹ ਸਾਰੀ ਇੱਥੇ ਅਵੇਲੇਬਲ, ਜੋ ਵੀ ਕੁਝ ਬਣਦਾ ਸਰ
ਜਿਹੜੀ ਨਿਊ ਮਾਲਵਾ ਦੇ ਅੰਡਰ ਜੋ ਕੁਝ ਬਣਦਾ ਜੈਤੋ ਤੋਂ, ਉਹ ਇੱਥੇ ਉਸੇ ਰੇਟ ਮਿਲੂਗਾ, ਫੈਕਟਰੀ ਰੇਟ ਹੀ ਮਿਲੂਗਾ, ਫੈਕਟਰੀ ਰੇਟ ਮਿਲੂਗਾ।
ਉਸੇ ਰੇਟ ਹੀ ਮਿਲਣਾ, ਫੈਕਟਰੀ ਰੇਟ ਮਿਲਣਾ
ਸਭ ਤੋਂ ਜ਼ਿਆਦਾ ਟ੍ਰੈਂਡਿੰਗ ਵਾਲਾ ਕਿਹੜਾ ਜੇ ਸੁਜੈਸਟ ਕਰਨਾ, ਮੰਨ ਲਓ ਕਿਸੇ ਦੇ 5 ਪਸ਼ੂ ਰੱਖੇ ਆ, ਤੁਸੀਂ ਪਰਸਨਲੀ ਇੱਕ ਮਿੱਤਰ ਹੋਣ ਦੇ ਨਾਤੇ ਕੀ ਸੁਜੈਸਟ ਕਰੋਗੇ ਵੀ ਕੀ ਲੈ ਜਾਓ
ਜੀ। ਜੀ ਜੀ ਸਰ, ਆਹ ਮਾਡਲ ਜਿਹੜਾ 90% ਸੇਲ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ, ਇਹ ਸੈਕਿੰਡ ਮਾਡਲ ਆ ਜਿਹੜਾ ਆਪਣਾ ਪੰਜ ਪੰਜ ਪਸ਼ੂਆਂ ਤੋਂ ਲੈ ਕੇ ਤੇ 25 ਪਸ਼ੂਆਂ ਤੱਕ 15 ਤੋਂ 17 ਕੁਇੰਟਲ ਘੰਟੇ ਦੀ ਕਪੈਸਿਟੀ ਹੈ ਜੀ ਇਹਦੀ ਚਾਰਾ ਕੱਢਣ ਦੀ।
ਜੀ? ਦੋ ਦੀ ਮੋਟਰ। ਹੂੰ ਹੂੰ
ਔਰ ਚਾਰਾ ਤੁਸੀਂ ਦੇਖ ਹੀ ਲਿਆ, ਕਿਹੋ ਜਿਹਾ ਮਰਜ਼ੀ ਹੋਵੇ, ਇਹ ਜ਼ਰੂਰੀ ਨਹੀਂ ਕੋਈ ਆਪਾਂ ਚਰੀਆਂ ਤੇ ਮੱਕੀਆਂ ਹੀ ਕੁਤਰਨੀਆਂ ਇਕੱਲੀਆਂ ਸੌਫਟ, ਕੋਈ ਵੀ ਹਾਰਡ ਚਾਰਾ, ਕੜਬਾ ਤੁਹਾਡੀ ਪਰਾਲੀ ਆ, ਕੋਈ ਕਮਾਦ ਆ, ਏਰੀਏ ਦੇ ਮੁਤਾਬਕ ਨਾ ਜੋ ਵੀ ਚਾਰਾ ਤੁਹਾਡੇ ਏਰੀਏ 'ਚ ਹੁੰਦਾ ਸਰ, ਹਰ ਇੱਕ ਚੀਜ਼ ਦੀ ਜ਼ਿੰਮੇਵਾਰੀ ਹੈ ਜੀ।
ਹੂੰ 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 ਯਾਰ ਪਹਾੜਾਂ ਵਾਲੇ ਪਾਸੇ ਨਾ ਲੋਕ ਉਹ ਹਰਾ ਚਾਰਾ ਨਾ ਵੱਢ ਕੇ ਰੱਖ ਲੈਂਦੇ ਆ ਤੇ ਉਹ ਕੁੰਨੂ ਲਾ ਲੈਂਦੇ ਆ, ਉਹ ਜਿਹੜੀ ਸੁੱਕੀ ਹੁੰਦੀ ਆ ਉਹਨਾਂ ਦੀ ਘਾਹ ਆ, ਤੇ ਉਹ ਕੁਤਰਿਆ ਯਾਰ ਲੋਕਾਂ ਨੇ ਵੀਡੀਓ ਭੇਜੀਆਂ ਯਾਰ, ਕਮਾਲ ਕਰਤੀ ਯਾਰ, ਹਨਾ ਵੀ ਉਹ।
ਬਿਲਕੁਲ ਜੀ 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 ਬਹੁਤ ਬਹੁਤ ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਹਿ ਕੇ ਹਟਿਆ ਵੀ ਇੰਨਾ ਪਿਆਰ ਮਿਲਿਆ ਜੀ ਪ੍ਰੋਡਕਟ ਨੂੰ।
ਹਾਂ,
ਠੀਕ ਆ, ਜਗ੍ਹਾ ਜਗ੍ਹਾ ਬਣੀ ਜਾਂਦੀਆਂ, ਹੋਰ ਵੀ ਮੇਰੇ ਵੀਰ ਬਹੁਤ ਬਣਾਉਂਦੇ ਆ, ਪਰ ਜਿੰਨਾ ਪਿਆਰ ਆਪਣੇ ਹਿੱਸੇ ਆਇਆ ਸ਼ਾਇਦ ਹੀ ਕਿਸੇ ਦੇ ਹਿੱਸੇ ਆਇਆ ਹੋਵੇ ਜੀ।
ਤੇ ਇੱਕ ਗੱਲ ਹੋਰ ਵੀ ਜਿਹੜੀ ਮੋਟਰ ਆ ਇਹ ਤੁਸੀਂ ਲਾ ਕੇ ਦੇਤੀ, ਇਹ ਮੋਟਰ ਤਾਂਬੇ ਦੀ ਹੋਊਗੀ ਕਿ ਅਲਮੂਨੀਅਮ ਦੀ ਹੋਊ?
ਹਾਂਜੀ ਸਰ, 101% ਓਰੀਜਨਲ ਕਾਪਰ ਦੀ। ਮੇਰਾ ਵੀਰ ਕੋਈ ਵੀ ਇਹਨੂੰ ਓਪਨ ਕਰਕੇ ਇਲੈਕਟ੍ਰੀਕਲ ਕਿਸੇ ਵੀ ਮਕੈਨਿਕ ਤੋਂ ਚੈੱਕ ਕਰਵਾ ਸਕਦਾ ਗਾ, ਆਪਾਂ ਪੇਏਬਲ ਆ ਉਸ ਗੱਲ ਦੇ
ਹੂੰ ਆਹ ਕਈ ਬੰਦੇ ਕਹਿੰਦੇ ਯਾਰ ਮੋਟਰਾਂ ਅਲਮੂਨੀਅਮ ਦੀਆਂ ਨਾ ਹੋਣ, ਜਾਂ ਮਤਲਬ ਮਨ ਦੇ ਵਿੱਚ ਡਰ ਹੁੰਦਾ।
ਜੀ। ਨਹੀਂ ਨਹੀਂ, ਦੇਖੋ ਸਰ, ਮੋਟਰਾਂ ਦੀ ਆਪਣੀ ਲਾਈਨ ਨਹੀਂ ਸੀਗੀ।
ਆਪਾਂ ਮੈਂ ਕਿਹਾ ਗੱਲ ਕਰ। ਹੂੰ
ਮੋਟਰਾਂ ਦੀ ਲਾਈਨ ਸਿਰਫ ਇਸ ਕਰਕੇ ਬਣਾਉਣੀ ਪਈ ਕਿਉਂਕਿ ਜਿਹੜੀਆਂ ਆਰਡੀਨਰੀ ਮੋਟਰਾਂ ਬਾਜ਼ਾਰ 'ਚ ਹੁੰਦੀਆਂ ਨਾ ਜੀ, ਦੋ ਦੀਆਂ ਕਹਿ ਕੇ ਲੈ ਲਈਏ, ਤਿੰਨ ਦੀਆਂ ਕਹਿ ਕੇ ਲੈ ਲਈਏ, ਇਹ ਸਾਰੀਆਂ ਅੰਡਰ ਗੇਜ ਹੁੰਦੀਆਂ ਔਰ ਐਲੂਮੀਨੀਅਮ ਮਿਕਸ ਹੁੰਦੀਆਂ ਜਾਂ ਖਾਲੀ ਐਲੂਮੀਨੀਅਮ ਦੀਆਂ ਹੁੰਦੀਆਂ, ਤਾਂ ਉਹ ਸਟਰੈਂਥ ਵਾਈਜ਼ ਬਹੁਤ ਕਮਜ਼ੋਰ ਹੁੰਦੀਆਂ।
ਹੂੰ ਹੂੰ ਹੂੰ
ਤੁਸੀਂ ਯਕੀਨ ਕਰਿਓ, ਇਹ ਸਾਡੀ ਆਪਦੀ ਇੱਕ ਇਹ ਮੈਂ ਡਾਟਾ ਤਿਆਰ ਕਰਕੇ ਆਪਣੀ ਲੋੜ ਮੁਤਾਬਕ ਇਹਨੂੰ ਤਿਆਰ ਕਰਵਾਇਆ ਹੋਇਆ ਜੀ।
ਮੋਟਰ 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 ਜੀ
120 mm ਓਰੀਜਨਲ ਕਾਪਰ ਦੀ ਮੋਟਰ ਹੁੰਦੀ ਹੈ ਸਰ ਇਹ ਜੀ,
ਜੀ ਜੀ ਜੀ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਮੋਟਰ ਸਮੇਤ ਕੁੱਲ ਸਮਾਨ ਪੂਰਾ ਸੋਲਿਡ ਆ।
ਸਾਰਾ ਬਿਲਕੁਲ
ਜੇ ਕੋਈ ਦੂਰਦਾਰ ਦਾ ਲੈ ਜਾਂਦਾ, ਟੋਕਿਆਂ ਦੀ ਇੱਕ ਜੋੜੀ ਲਿਜਾਣੀ ਹੋਵੇ ਨਾਲ ਬਾਈ ਚਾਂਸ,
ਸਰ। ਸਪੇਅਰ ਪਾਰਟ ਤਾਂ ਜੋ ਵੀ ਚਾਹੀਦਾ ਸਾਰਾ ਕੁਝ ਅਵੇਲੇਬਲ ਹੁੰਦਾਗਾ, ਬਟ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਅਨਨੈਸੈਸਰੀ ਖਰਚਾ ਕਰਨ ਦੀ ਕੋਈ ਲੋੜ ਨਹੀਂ।
ਹਾਂ
ਅਗਰ ਕੋਈ ਜ਼ਿਆਦਾ ਹੀ ਦੂਰ ਆ, ਉਹਨੂੰ ਐਂ ਲੱਗਦਾ ਵੀ ਇਨ ਫਿਊਚਰ ਸਾਨੂੰ ਲੋੜ ਪੈ ਸਕਦੀ ਹੈ, ਤਾਂ ਐਕਸਟਰਾ ਬਲੇਡ ਲੈ ਸਕਦਾ, ਉਹ ਲੋੜ ਨਹੀਂ ਪੈਂਦੀ ਜੀ।
ਲੈ ਸਕਦਾ, ਪਰ ਲੋੜ ਨਹੀਂ ਪੈਂਦੀ। ਹਾਂ
ਉਹ ਤਾਂ ਬਾਏ ਕੋਰੀਅਰ ਜਦੋਂ ਮਰਜ਼ੀ ਭੇਜ ਦਈਏ ਸਰ, ਜਦੋਂ ਵੀ ਆਪਾਂ ਨੂੰ ਕੋਈ ਲੋੜ ਪੈਂਦੀ ਹੈ, ਕੋਈ ਦਿੱਕਤ ਵਾਲੀ ਗੱਲ।
ਯਾਰ, ਮੈਂ ਹੈਰਾਨ ਰਹਿ ਗਿਆ, ਲੋਕਾਂ ਨੇ ਐਡੇ ਐਡੇ ਟੋਕੇ ਗਊਸ਼ਾਲਾ ਚ ਲਾਏ ਵੇ ਆ।
ਆ ਗਊਸ਼ਾਲਾ ਦੀਆਂ ਤੁਹਾਨੂੰ ਦਿਖਾ, ਆਹ ਗਊਸ਼ਾਲਾ ਜਾਣੀਆਂ ਜੀ, ਆਹ ਵੱਡਾ ਮਾਡਲ ਆ, ਇਹ ਬੁੱਕ ਆ ਜੀ ਆਲਰੇਡੀ, ਇਹ ਗਊਸ਼ਾਲਾ ਹੀ ਜਾਣਗੇ।
ਹੂੰ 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 ਹਾਂ, ਤੁਸੀਂ ਦੇਖ ਲਓ ਵੀ ਆਹ ਗਊਸ਼ਾਲਾ ਦੇ ਪੱਠੇ ਕੁਤਰਨ ਦੀ ਸਮਰੱਥਾ ਤਾਂ ਰੱਖਦਾ।
ਮੈਂ ਤੁਹਾਨੂੰ ਇਹ ਵੀਡੀਓ ਵੀ ਦਊਂਗਾ ਗਊਸ਼ਾਲਾ ਚੱਲਦੀ ਦੀਆਂ, ਤੁਸੀਂ ਉਹ ਪਲੇ ਕਰਿਓ।
ਹਾਂ ਹਾਂ, ਤੇ ਜੇ ਕਿਸੇ ਨੇ ਇੱਕ ਦਾ ਲਿਜਾਣਾ, ਇਦੋਂ ਵੀ ਛੋਟਾ ਲੈਣਾ, ਤਾਂ ਇੱਕ ਦੀ ਮੋਟਰ ਵਾਲਾ ਵੀ ਲੈ ਸਕਦੇ ਆ।
ਹਾਂਜੀ, ਆਹ ਸਭ ਤੋਂ ਛੋਟਾ ਮਾਡਲ ਤੁਹਾਨੂੰ ਦੱਸਿਆ ਸੀਗਾ, ਇਹ 2 HP ਦੀ ਮੋਟਰ ਲੱਗੀ ਹੁੰਦੀ ਹੈ ਵੈਸੇ ਤੇ, ਇਹ ਸਭ ਤੋਂ ਛੋਟਾ ਮਾਡਲ ਇਹ ਹੁੰਦਾ।
ਹੂੰ ਹੂੰ ਇਹ ਦੋ ਚਾਰ ਪਸ਼ੂਆਂ ਵਾਲੇ ਵਾਸਤੇ।
ਹਾਂਜੀ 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 ਹਾਂਜੀ, ਬਸ ਥੋੜ੍ਹਾ ਜਿਹਾ ਸੰਜਮ ਨਾਲ ਚਲਾਉਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਚਾਰਾ ਥੋੜ੍ਹਾ ਜਿਹਾ ਘੱਟ ਲੈਣਾ ਇਹਨੇ, ਮੂੰਹ 7 ਇੰਚ ਹੁੰਦਾ ਇਹਦਾ ਜੀ।
ਹੂੰ ਘੱਟ ਲੈਣਾ। ਹਾਂ ਆ, ਇਹਦਾ ਮੂੰਹ ਘੱਟ ਆ ਤੇ ਇਹ ਬਸ ਥੋੜਾ ਜਿਹਾ ਪਿਆਰ ਨਾਲ ਚਲਾਉਣ ਵਾਲਾ। ਤੇ ਇੱਕ ਗੱਲ ਯਾਰ ਮੈਂ ਹੋਰ ਦੇਖੀ ਆ, ਇਹ ਹੱਥ ਹੁੱਥ ਆਉਣ ਵਾਲਾ ਚਾਂਸ ਹੈ ਨਹੀਂ।
ਮਤਲਬ ਹੀ ਨਹੀਂ ਸਰ, ਸੇਫਟੀ ਪੱਖੋਂ ਤਾਂ ਆਪਾਂ ਪ੍ਰਾਇੋਰਟੀ ਰੱਖੀ ਹੈ ਇਸ ਗੱਲ ਦੀ, ਕਿਉਂਕਿ ਬੱਚਿਆਂ ਨੇ ਵੀ ਯੂਜ਼ ਕਰਨਾ ਤੇ ਲੇਡੀਜ਼ ਨੇ ਵੀ ਯੂਜ਼ ਕਰਨਾ ਜੀ।
ਹੂੰ
ਇਹ ਤੁਹਾਨੂੰ ਰੁੱਗ ਪੁਸ਼ ਨਹੀਂ ਕਰਨਾ ਪੈਂਦਾ ਜੀ, ਕਿਉਂਕਿ ਜਦੋਂ ਆਪਾਂ ਰੁੱਗ ਪੁਸ਼ ਨਾ ਕਰਾਂਗੇ ਤਾਂ ਉਸ ਤੋਂ ਬਾਅਦ ਕੋਈ ਖਤਰਾ ਹੀ ਨਹੀਂ ਰਹਿ ਜਾਂਦਾ ਹੱਥ ਆਉਣ।
ਹੂੰ ਹਾਂ, ਜਦੋਂ ਆਪਾਂ ਐਂ ਧੱਕਾਂਗੇ ਉਦੋਂ ਵੱਢੂ ਹਨਾ, ਇਹਦੇ ਵਿੱਚ ਧੱਕਣ ਦੀ ਲੋੜ ਨਹੀਂ, ਇਹਨੇ ਰੁੱਗ ਆਪਦੀ ਆਪ ਖਿੱਚੀ ਜਾਣਾ।
ਹਾਂਜੀ ਹਾਂਜੀ, ਉਹ ਉਦੋਂ ਉਦੋਂ ਜੀ, ਹਾਂ ਬਿਲਕੁਲ ਬਿਲਕੁਲ, ਨਹੀਂ ਨਹੀਂ ਨਹੀਂ, ਬਿਲਕੁਲ ਆਟੋਮੈਟਿਕ ਹੀ ਆਟੋਮੈਟਿਕ ਹੀ ਜਾਣਾ, ਬਸ ਲਈ ਜਾਣਾ
ਆਪਾਂ ਤੁਸੀਂ ਇੱਥੇ ਧਰੀ ਜਾਣਾ, ਇਹਨੇ ਖਿੱਚੀ ਜਾਣਾ। ਸ਼ਰਮਾ ਜੀ, ਬਨੂੜ ਦੇ ਵਿੱਚ ਆ ਬਾਈ ਹੁਣ ਇੱਥੇ ਹੋਣਗੇ ਦਫ਼ਤਰ
ਜੀ। ਇਹ ਦਿਲਬਾਗ ਸਿੰਘ ਜੀ ਹੈ ਜੀ ਇਹਨਾਂ ਦਾ ਨਾਮ, ਮੇਰੇ ਬ੍ਰਦਰ ਹੈ।
ਤੇ ਇਹ ਕੀ ਐਡਰੈਸ ਕੀ ਹੈ ਇਹ?
ਇਹ ਟੇਪਲਾ ਰੋਡ ਆ ਜੀ, ਆਹ ਮੇਨ ਤੁਸੀਂ ਵੇਖ ਰਹੇ ਹੋ।
ਬਾਈ ਜੀ, ਜਿਹੜਾ ਸ਼ੰਭੂ ਨੂੰ ਜਾਂਦਾ ਰੋਡ ਨਾ, ਸ਼ੰਭੂ ਅੰਬਾਲਾ ਨੂੰ ਜਾਂਦਾ, ਇਹ ਉਹ ਰੋਡ ਹੈ, ਟੇਪਲਾ ਰੋਡ ਕਹਿੰਦੇ ਇਹਨੂੰ, ਨਾਲ ਟੇਪਲਾ ਪਿੰਡ ਪੈਂਦਾ ਇਹਦਾ।
ਠੀਕ ਹੈ ਜੀ, ਠੀਕ ਆ।
ਹਾਂ, ਉਹ ਰੋਡ 'ਤੇ।
ਤੇ ਕੋਈ ਛੁੱਟੀ ਛੱਟੀ ਦਾ ਤਾਂ ਨਹੀਂ ਕੇਸ ਵੀ ਅਗਲਾ ਆਵੇ
ਨਹੀਂ ਨਹੀਂ,
ਨਹੀਂ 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 ਨਹੀਂ,
ਤੇ ਇਹ ਕਹਦੇ ਵੀ ਅੱਜ ਤਾਂ ਐਤਵਾਰ ਆ, ਸ਼ਨੀਵਾਰ,
ਕੋਈ ਨਹੀਂ ਸਰ, ਸਾਡੇ ਸਾਰੇ ਦਿਨ ਵਰਕਿੰਗ ਡੇ ਆ, ਐਤਵਾਰ ਇਨਕਲੂਡ ਕਰਕੇ ਸਾਰਾ ਦਿਨ ਹੀ ਇੱਥੇ ਓਪਨ ਰਹਿੰਦਾ ਜੀ ਸਿਸਟਮ।
ਸਾਰੇ ਦਿਨ ਵਰਕਿੰਗ ਹੈ।
ਮਤਲਬ ਹਰ ਵਕਤ ਫੋਨ 24 ਘੰਟੇ ਚੱਲਦਾ ਵੀ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਕੋਈ ਦਿੱਕਤ
ਪਰ ਇਹ ਤਾਂ 24 ਘੰਟੇ ਚੱਲਦਾ ਦਾ ਮਤਲਬ ਇਹ ਨਹੀਂ ਵੀ ਰਾਤ ਨੂੰ 1 ਵਜੇ ਬੰਦਾ ਲਾਈ ਜਾਵੇ, ਕਿ ਇਹ ਕਿਹੜਾ ਕੋਈ ਐਮਰਜੈਂਸੀ ਆ।
ਆ ਬਿਲਕੁਲ ਨਹੀਂ। ਜਿਹੜੀਆਂ ਇੰਟਰਨੈਸ਼ਨਲ ਕਾਲਾਂ ਜੀ, ਉਹ ਮੋਸਟਲੀ ਜ਼ਿਆਦਾਤਰ ਰਾਤ ਨੂੰ ਆਉਂਦੀਆਂ, ਕਿਉਂਕਿ ਆਪਣੇ ਜਿਹੜਾ ਫਰਕ ਆ ਦਿਨ ਰਾਤ ਦਾ, ਉਸ ਹਿਸਾਬ
ਨਹੀਂ, ਇੰਟਰਨੈਸ਼ਨਲ ਦਾ ਕੀ ਹਿਸਾਬ ਵੀ ਕੈਨੇਡਾ ਮੰਗਾ ਰਹੇ ਆ ਲੋਕ ਕਾ?
ਸਰ ਬਹੁਤ ਜ਼ਿਆਦਾ ਹਜੇ ਵੀ ਬੁਕਿੰਗ ਹੈਗੀ ਆ। ਆਸਟ੍ਰੇਲੀਆ ਦੀਆਂ ਬੁੱਕਾਂ ਮੇਰੇ ਕੋਲੇ, ਕੈਨੇਡਾ ਦੀਆਂ ਬੁੱਕਾਂ ਮੇਰੇ ਕੋਲੇ, ਤੇ ਫਰਾਂਸ ਮੈਂ ਸੋਚਿਆ ਨਹੀਂ ਸੀ ਕਦੇ ਕਿ ਉੱਥੇ ਵੀ ਮਤਲਬ ਇਹ ਪ੍ਰੋਡਕਟ ਕਿਸੇ ਨੂੰ ਚਾਹੀਦਾ ਹੋਊਗਾ।
ਹਾਂ ਹਾਂ ਹਾਂ,
ਲੁਧਿਆਣਿਓਂ ਗਣਪਤੀ ਟਰਾਂਸਪੋਰਟ ਵਾਲੇ ਆ, ਵੈਰੀਫਾਈ ਤੁਸੀਂ ਕਰ ਸਕਦੇ ਹੋ, ਉਹਨਾਂ ਦੇ ਥਰੂ ਸ਼ਿਪਿੰਗ ਰਾਹੀਂ ਬਾਈ ਸ਼ਿਪ ਇਹ ਸਾਰਾ ਮਾਲ ਜਾ ਰਿਹਾ ਜੀ ਉੱਥੇ ਜੀ।
ਦੇਖ ਲਓ, ਬਾਹਰਲੇ ਮੁਲਕਾਂ 'ਚ ਲਈ ਜਾਂਦੇ ਲੋਕ।
ਜੀ ਜੀ, ਬਹੁਤ ਜ਼ਿਆਦਾ ਜੀ।
ਲੋਕਾਂ ਨੂੰ ਪਸੰਦ ਕਿੰਨਾ ਆਇਆ ਅਸਲ 'ਚ ਲੋਕ, ਜਿਹੜਾ ਬੰਦਾ ਨਾ ਪੰਜਾਬ 'ਚ ਰਹਿ ਕੇ ਇੱਕ ਵਧੀਆ ਤਰੀਕੇ ਨਾਲ ਕਾਮਯਾਬ ਹੁੰਦਾ, ਲੋਕ ਉਹਨੂੰ ਹੌਸਲਾ ਵੀ ਦਿੰਦੇ।
ਸਰ, ਥੋੜ੍ਹਾ ਜਿਹਾ ਮੈਂਸ਼ਨ ਕਰਦਾ, ਜਿਹੜੇ ਇਹ ਮੈਂ ਬਾਹਰਲਾ ਗੱਲ ਕਰ ਰਿਹਾ ਨਾ, ਇਹ ਸਾਰੇ ਹੈ ਆਪਣੇ ਬੇਸਿਕਲੀ ਪੰਜਾਬੀ ਬੰਦੇ, NRI community ਆ ਆਪਣੀ, ਜਿਹੜੇ ਪੰਜਾਬ ਤੋਂ ਬਾਹਰ ਮਾਈਗ੍ਰੇਟ ਕਰਕੇ ਗਏ ਹੋਏ ਆ, ਪਰ ਉਹਨਾਂ ਨੂੰ ਪਿਆਰ ਆਪਣੇ ਸੰਦ ਸੰਦੇੜਿਆਂ ਨਾਲ ਉਵੇਂ ਹੀ ਹੈ।
ਹਾਂ ਹਾਂ ਹਾਂ, ਉਵੇਂ ਹੀ ਪਿਆਰ ਆ।
ਤਾਂ ਉਹ ਕਹਿੰਦੇ ਸਾਨੂੰ ਖੁਸ਼ੀ ਇੰਨੀ ਹੁੰਦੀ ਹੈ ਵੀ ਸਾਡੇ ਇਹ ਆਪਦੇ ਸਟੇਟ 'ਚੋਂ ਆਇਆ, ਸਾਡੇ ਆਪਦੇ ਦੇਸ਼ 'ਚੋਂ ਆਇਆ, ਅਸੀਂ ਵਰਤੀਏ ਨਾ ਵਰਤੀਏ, ਪਰ ਸਾਨੂੰ ਐਂ ਹੁੰਦਾ ਵੀ ਇਹ ਸਾਡੇ ਹੋਮ ਟਾਊਨ 'ਚੋਂ ਆਇਆ ਹੈਗਾ, ਮਤਲਬ ਜੋ ਵੀ ਹੈ।
ਅਸੀਂ 3-4 ਦਿਨ ਪਹਿਲਾਂ ਹੀ ਗੁੰਨੋ ਮਾਜਰਾ ਪਿੰਡ ਹੈ, USA ਤੋਂ ਪਾਲ ਸਿੰਘ ਮੁੰਡਾ USA ਰਹਿ ਰਿਹਾ, ਉਹਦੇ ਫਾਦਰ ਸਾਹਿਬ ਇੱਥੇ ਰਹਿ ਰਹੇ ਆ।
ਦੇਖ ਲਓ
ਉਹਨਾਂ ਨੇ ਫਾਦਰ ਸਾਹਿਬ ਨੂੰ ਗਿਫਟ ਕੀਤਾ, ਕਹਿੰਦੇ ਦੱਸਣਾ ਨਹੀਂ, ਤੁਸੀਂ ਘਰੇ ਭੇਜੋ।
ਜੀ,
ਹਾਂ, ਸਰਪ੍ਰਾਈਜ਼ ਗਿਫਟ ਸਰ,
ਸਰਪ੍ਰਾਈਜ਼ ਗਿਫਟ ਦੇ ਰਹੇ। ਤੁਸੀਂ ਦੇਖ ਲਓ, ਸਰਪ੍ਰਾਈਜ਼ ਗਿਫਟ ਦੇ ਰਹੇ ਆ ਲੋਕ ਆਹ ਚੀਜ਼ਾਂ। ਨਹੀਂ ਠੀਕ ਹੈ ਯਾਰ, ਕੰਮ ਵਾਲਾ ਸੰਦ ਆ, ਮਤਲਬ ਕੁੱਲ ਮਿਲਾ ਕੇ ਕੰਮ ਵਾਲਾ ਸੰਦ ਆ ਸੱਜਣੋ।
ਬਿਲਕੁਲ ਸਰ, ਬਿਲਕੁਲ।
ਜੇ ਕਿਸੇ ਵੀ ਸੱਜਣ ਨੇ ਖਰੀਦਣਾ, ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਆ ਵੀ ਤੁਹਾਨੂੰ ਹੁਣ ਆਊਟਲੈਟ ਖੁੱਲ੍ਹਣ ਨਾਲ ਜੈਤੋ ਨਾਲੋਂ ਮਹਿੰਗਾ ਨਹੀਂ ਪਊਗਾ, ਉਲਟਾ ਜੈਤੋ ਨਾਲੋਂ ਤੁਹਾਨੂੰ ਸਸਤਾ ਪਊਗਾ, ਕਿਉਂਕਿ ਤੁਹਾਨੂੰ ਟਰਾਂਸਪੋਰਟੇਸ਼ਨ ਵਾਲਾ ਬਚ ਜਾਣਾ।
ਹਾਂ, ਉਹ ਅਸੀਂ ਕੋਸ਼ਿਸ਼ ਕੀਤੀ ਹੈ ਵੀ ਉਹ ਆਪਾਂ ਕਸਟਮਰ ਦੀ,
ਮੇਨ ਮਕਸਦ ਹੀ ਉਹ ਸੀਗੇ।
ਹਾਂ ਵੀ ਤੁਹਾਡਾ ਜਿਹੜਾ 2000 2500 ਰੁਪਈਆ ਅੱਗੇ ਟਰਾਂਸਪੋਰਟੇਸ਼ਨ ਦਾ ਐਕਸਟਰਾ ਪੈ ਜਾਂਦਾ ਸੀ, ਹੁਣ ਤੁਹਾਨੂੰ ਉਹ ਨਹੀਂ।
ਹਾਂ, ਇੱਧਰਲੇ ਏਰੀਏ 'ਚ ਪੈਂਦਾ ਸੀ ਸਰ, ਕਿਉਂਕਿ ਕਾਫੀ ਦੂਰ ਰਹਿ ਜਾਂਦਾ ਨਾ, ਅਪਰੋਕਸੀਮੇਟਲੀ ਮੰਨ ਕੇ ਚਲੋ 200 ਕਿਲੋਮੀਟਰ ਦੇ ਅਰਾਊਂਡ ਬਣ ਜਾਂਦਾ ਹੈ, ਤਾਂ ਫਿਰ ਨੇਚਰਲੀ ਹੈ ਜੀ ਇੰਨੀ ਦੂਰੋਂ ਟਰਾਂਸਪੋਰਟੇਸ਼ਨ ਦਾ ਖਰਚਾ ਪਈ
ਹਾਂ, ਹੁਣ ਤਾਂ ਯਾਰ 200 ਰੁਪਈਆ ਬੰਦਾ ਭੁੰਡੇ ਵਾਲੇ ਨੂੰ ਦੇ, ਉਹ ਤਾਂ ਧਰ ਕੇ ਲੈ ਜਾਊਗਾ।
ਜਦੋਂ ਮਰਜ਼ੀ।
ਉਹ ਸਕੂਟਰੀ ਜੀ ਦੇ ਮਗਰ ਜਿਹੜੇ ਰਕਸ਼ੇ ਜਿਹੇ ਬਣੇ ਹੁੰਦੇ ਉਹਨਾਂ ਨੂੰ।
ਅਸੀਂ ਇੱਥੋਂ ਭੇਜਦੇ ਹਾਂ, ਇਹ ਬਾਈ ਜੀਆਂ ਦੀ ਡਿਊਟੀ ਹੈ ਜੀ, ਜਿੱਥੇ ਵੀ ਕਹਿੰਦੇ ਇਹ ਇੱਥੋਂ ਟਰਾਂਸਪੋਰਟ ਕਰਕੇ ਉਹਨਾਂ ਦੇ ਘਰ ਤੱਕ ਪਹੁੰਚਾ ਕੇ ਆਉਂਦੇ ਆ, ਕੋਈ ਦਿੱਕਤ ਨਹੀਂ।
ਹਾਂ, ਮਤਲਬ ਹੁਣ ਤੁਹਾਨੂੰ ਖਰਚਾ ਘੱਟ ਪਊਗਾ, ਤੁਹਾਡੇ ਨੇੜੇ ਆ, ਤੁਹਾਨੂੰ ਦਿਨ ਵੀ ਘੱਟ ਲੱਗਣਗੇ।
ਬਿਲਕੁਲ ਜੀ, ਬਿਲਕੁਲ,
ਕਿੱਥੇ ਤੁਹਾਨੂੰ 2 3 4 ਦਿਨ ਇੰਤਜ਼ਾਰ ਕਰਨਾ ਪੈਂਦਾ ਸੀ, ਕਿੱਥੇ ਹੁਣ ਤੁਸੀਂ ਹੁਣੇ ਤੁਰੋ ਤੇ ਘੰਟੇ ਨੂੰ ਲੈ ਕੇ ਮੁੜ ਜਾਓ, ਕਿ ਨਹੀਂ ਬਾਈ?
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਤੇ ਲੈ ਵੀ ਸੱਜਣੋ, ਫੋਨ ਨੰਬਰ ਡਾਇਲ ਕਰੋ। ਤਿੰਨ ਤਰ੍ਹਾਂ ਦੇ ਟੋਕੇ ਆ, ਇੱਕ ਛੋਟਾ, ਇੱਕ ਦੀ ਮੋਟਰ ਵਾਲਾ, ਇੱਕ ਦੋ ਦੀ ਮੋਟਰ ਵਾਲਾ ਜਿਹੜਾ ਜ਼ਿਆਦਾ ਵਰਤਦੇ ਆ, ਇੱਕ ਵੱਡਾ ਜਿਹੜਾ ਗਊਸ਼ਾਲਾ ਵਾਲੇ ਆਮ ਤੌਰ ਤੇ ਵਰਤਦੇ ਆ, ਉਹ ਐਮਰਜੈਂਸੀ ਕੇਸਾਂ 'ਚ ਜਿਨ੍ਹਾਂ ਦੇ ਹਾਤੇ ਆ ਜਾਂ ਜ਼ਿਆਦਾ 100 200 100 ਪਲੱਸ ਪਸ਼ੂ ਰੱਖਿਆ ਵਾ, ਉਹ ਵਰਤਦੇ ਆ।
ਆਹ ਡੈਰੀ ਫਾਰਮ ਆ ਜੀ। ਜੀ ਜੀ,
ਪਰ ਹੈਗੇ ਤਿੰਨੇ ਚਾਰੇ ਤਰ੍ਹਾਂ ਦੇ ਮਾਡਲ ਹੀ ਹੈਗੇ ਆ, ਜਨਰੇਟਰ ਵੀ ਹੈਗੇ ਆ ਬਾਈ ਉਹਨਾਂ ਕੋਲੇ, ਹੋਰ ਵੀ ਸੰਦ। ਮਤਲਬ ਆਉਣ ਵਾਲੇ ਦਿਨਾਂ 'ਚ ਮਾਲਕ ਕਿਰਪਾ ਕਰੇ, ਤੁਸੀਂ ਮੁੰਡੇ ਨੂੰ ਹੌਸਲਾ ਦੇਣਾ, ਆਉਣ ਵਾਲੇ ਦਿਨਾਂ 'ਚ ਇਹ ਸਿਸਟਮ ਨੂੰ ਆਪਾਂ ਇੱਥੇ ਪੂਰਾ ਵੱਡਾ ਕਰਾਂਗੇ। ਜੇ ਆਪਾਂ ਨੂੰ ਹੋਰ ਵੀ ਟਰਾਂਸਪੋਰਟੇਸ਼ਨ ਦਾ ਬਚਾਉਣਾ ਪਿਆ ਨਾ, ਹੋ ਸਕਦਾ ਆਪਾਂ ਮਿਸਤਰੀ 4-5 ਇੱਥੇ ਹੀ ਬਾਅਦ ਕੇ ਫਿਰ ਇੱਥੇ ਹੀ ਸਮਾਨ ਕੱਚਾ ਲਿਆ ਕੇ ਤੇ ਕਾਹ ਲਿਆ ਕਰਗੇ, ਇੱਥੇ ਆ ਕੇ ਉਵੇਂ ਵੀ ਕਰ ਲਿਆ ਕਰਾਂਗੇ ਜੁਗਾੜ, ਮੈਂ ਰੰਗ ਰੁੰਗ ਇੱਥੇ ਹੀ ਹੋ ਜਾ ਕਰੂਗਾ।
ਬਿਲਕੁਲ ਜੀ, ਚਲੋ।
ਇਹ ਤੁਹਾਡੇ ਹੌਸਲੇ ਨਾਲ ਹੋਣਾ ਸੱਜਣੋ। ਨੰਬਰ ਨੋਟ ਕਰ ਲਓ, ਇੱਕ ਨੰਬਰ ਆ ਜਿਹੜਾ ਮੁੱਢ ਵਾਲਾ, ਉਹ ਹੈਗਾ ਬਨੂੜ ਦਾ, ਦੂਜਾ ਹੈੱਡ ਆਫਿਸ ਦੇ ਵਿੱਚੋਂ ਤੁਸੀਂ ਕੋਈ ਜਾਣਕਾਰੀ ਲੈਣੀ ਆ ਉਹਦਾ। ਇਹ ਸਰਵਿਸ ਤੁਹਾਡੀ ਕੋਈ ਵੀ ਚੀਜ਼ ਖਰਾਬ ਹੋ ਗਈ ਆ, ਤੁਹਾਨੂੰ ਦੋਨਾਂ ਨੰਬਰਾਂ ਤੋਂ ਹੀ ਮਿਲ ਜਾ ਕਰਨੀ ਆ, ਤੁਸੀਂ ਨੇੜੇ ਵਾਲਾ ਨੰਬਰ ਡਾਇਲ ਕਰ ਲਓ।